ਸਰਦਾਰ ਊਧਮ ਸਿੰਘ ਦੇ ਬਚਪਨ ਵਿੱਚ ਹੀ ਮਾਤਾ ਪਿਤਾ ਗੁਜ਼ਰ ਗਏ ਸੀ ਤੇ ਉਹਨਾਂ ਦੀ ਪਰਵਰਿਸ਼ ਹੋਈ ਸੀ ਅੰਮ੍ਰਿਤਸਰ ਦੇ ਇੱਕ ਅਨਾਥ ਆਸ਼ਰਮ ਦੇ ਵਿੱਚ। ਤੇ ਜਦੋਂ 13 ਅਪ੍ਰੈਲ 1919 ਨੂੰ ਜੱਲੀਆਂ ਵਾਲੇ ਬਾਗ ਦੇ ਵਿੱਚ ਜਨਰਲ ਓਡਵਾਇਰ ਦੇ ਹੁਕਮਾਂ ਨਾਲ ਸੈਂਕੜੇ ਲੋਕਾਂ ਨੂੰ ਸ਼ਹੀਦ ਕੀਤਾ ਗਿਆ ਜਿਹੜੇ ਆਜ਼ਾਦੀ ਲਈ ਸੰਘਰਸ਼ ਕਰ ਰਹੇ ਸੀ, ਤਾਂ ਉੱਥੇ ਸਰਦਾਰ ਊਧਮ ਸਿੰਘ ਦੀ ਡਿਊਟੀ ਲੱਗੀ। ਜਿਹੜੇ ਜ਼ਖਮੀ ਸੀ ਉਹਨਾਂ ਦੀ ਮੱਲ੍ਹਮ ਪੱਟੀ ਕਰਨ ਲਈ, ਉਹਨਾਂ ਨੂੰ ਲੰਗਰ ਪਾਣੀ ਛਕਾਉਣ ਲਈ ਡਿਊਟੀ ਲੱਗੀ ਸੀ ਉਹਨਾਂ ਦੀ। ਤੇ ਉੱਥੇ ਹੀ ਉਹਨਾਂ ਦੇ ਮਨ ਦੇ ਵਿੱਚ, ਹੈ ਨਾ, ਲੋਕਾਂ 'ਤੇ ਜ਼ੁਲਮ ਦੇਖ ਕੇ ਇੱਕ ਡੂੰਘੀ ਸੱਟ ਵੱਜੀ ਕਿ ਜਿੰਨਾ ਚਿਰ ਓਡਵਾਇਰ ਨੂੰ ਮਾਰ ਨਹੀਂ ਨਾ ਦਿੰਦਾ ਹੈਗਾ, ਬਦਲਾ ਨਹੀਂ ਲੈ ਲੈਂਦਾ, ਉਨਾ ਚਿਰ ਚੈਨ ਨਾਲ ਨਹੀਂ ਬੈਠੂੰਗਾ। ਤੇ ਯੋਧੇ ਨੇ ਇਹ ਕਸਮ ਖਾਧੀ ਤੇ ਆਪਣੇ ਬਚਨ ਨੂੰ ਨਿਭਾਇਆ। 26 ਸਾਲ ਬਾਅਦ ਕਈ ਦੇਸ਼ਾਂ ਵਿੱਚੋਂ ਹੋ ਕੇ ਇੰਗਲੈਂਡ ਪਹੁੰਚਿਆ ਊਧਮ ਸਿੰਘ ਯੋਧਾ ਤੇ ਉਹਦੇ ਘਰ 'ਚ ਜਾ ਕੇ ਓਡਵਾਇਰ ਨੂੰ ਛਲਣੀ ਕਰਿਆ ਤੇ ਮੌਤ ਦੇ ਘਾਟ ਉਤਾਰ ਕੇ ਜੱਲੀਆਂ ਵਾਲੇ ਬਾਗ ਦੇ ਸ਼ਹੀਦੀ ਸਾਕੇ ਦਾ ਬਦਲਾ ਲਿਆ ਤੇ ਜੱਲੀਆਂ ਵਾਲੇ ਬਾਗ ਦੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ। ਊਧਮ ਸਿੰਘ ਨੇ ਓਡਵਾਇਰ ਦੀ ਡਰਾਈਵਰੀ ਦੀ ਨੌਕਰੀ ਵੀ ਕਰੀ ਤੇ ਉਦੋਂ ਵੀ ਉਹਨੂੰ ਮੌਕਾ ਮਿਲਿਆ ਉਹਨੂੰ ਮਾਰਨ ਦਾ, ਪਰ ਉਹਨੇ ਆਪਣੇ ਆਪ ਨੂੰ ਰੋਕਿਆ ਕਿ ਜੇ ਮੈਂ ਇਹਨੂੰ ਹੁਣ ਮਾਰਤਾ ਤਾਂ ਇੰਗਲੈਂਡ ਦੇ ਵਿੱਚ ਸਿੱਖਾਂ ਦਾ, ਪੰਜਾਬੀਆਂ ਦਾ ਅਕਸ ਖਰਾਬ ਹੋ ਜਾਣਾ। ਤੇ ਉਹਨੇ ਉਹ ਨੌਕਰੀ ਛੱਡ ਕੇ ਉਹਨੂੰ ਫਿਰ ਉਹਦੇ ਸਾਹਮਣੇ ਖੜ੍ਹਾ ਹੋ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਤੇ ਅੱਜ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਮੈਂ ਉਹਨਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਾ ਹਾਂ।